ਦਸ ਸਾਲ ਪੰਦਰਾਂ ਸਾਲ ਪਹਿਲਾਂ ਜੇ ਆਪਾਂ ਪਿੱਛੇ ਚਲੇ ਜਾਈਏ ਤਾਂ ਆਲੇ ਦੁਆਲੇ ਹਰੇਕ ਘਰ ਦੇ ਵਿੱਚ ਪਸ਼ੂ ਮੇਰਾ ਖਿਆਲ ਵੀ ਹੁੰਦੇ ਸੀਗੇ ਨੇੜੇ ਤੇੜੇ, ਜੇ ਦੋ ਘਰਾਂ 'ਚ ਨਹੀਂ ਤਾਂ ਚੌਥੇ 'ਚ ਹੁੰਦੇ ਸੀਗੇ। ਜੇ ਵੀਹ ਸਾਲ ਪਹਿਲਾਂ ਦੀ ਗੱਲ ਲਾ ਲਈਏ ਅਪਰੋਕਸੀਮੇਟਲੀ, ਜਿਹੜਾ ਮੈਂ ਪ੍ਰੈਕਟੀਕਲੀ ਤੁਹਾਨੂੰ ਦੱਸਦਾ। ਤੁਸੀਂ ਜਾਓਗੇ ਵੀ ਮੈਨੂੰ ਕੁਆਂਟਲ ਦੁੱਧ ਚਾਹੀਦਾ, ਉਹ ਕਹੂਗਾ ਜੀ ਚੱਕੋ ਦੁੱਧ ਕੁਆਂਟਲ। ਮੈਨੂੰ ਕੁਆਂਟਲ ਪਨੀਰ ਚਾਹੀਦਾ, ਚੱਕੋ ਜੀ ਕੁਆਂਟਲ ਪਨੀਰ। ਮੈਨੂੰ ਕੁਆਂਟਲ ਦਹੀਂ ਚਾਹੀਦਾ, ਵਿਆਹ ਵਾਲਾ ਆ ਗਿਆ ਉਹਨੇ ਕਹਿ ਦੇਣਾ ਤੁਹਾਨੂੰ ਤੁਸੀਂ ਦੱਸੋ ਵੀ ਕਦੋਂ ਚਾਹੀਦਾ।
ਉਧਰੋਂ ਵਿਆਹ ਵਾਲਾ ਆ ਗਿਆ ਕੋਈ, ਹਾਂ ਉਹਨੇ ਕਹਿਣਾ।
ਦੁੱਧ ਹੈਗਾ ਨਹੀਂ ਹੈਗਾ ਉਹਦਾ ਕੋਈ ਮਤਲਬ ਨਹੀਂ ਰਿਹਾ ਮਾਰਕੀਟ 'ਚ। ਪ੍ਰੋਡਕਟਿਵਿਟੀ ਘਟ ਗਈ ਆ, ਪ੍ਰੋਡਕਟ ਘਟ ਗਿਆ, ਸਾਡੇ ਕੋਲੇ ਪ੍ਰੋਡਕਸ਼ਨ ਘਟ ਗਈ ਆ, ਡਿਮਾਂਡ ਵੱਧ ਗਈ ਆ ਤੇ ਪੂਰੀ ਹੋ ਰਹੀ ਆ। ਉਹ ਤੋਂ ਬਾਅਦ ਆ ਗਈਆਂ ਕੰਪਨੀਆਂ। ਸੋ ਕਿਤੇ ਨਾ ਕਿਤੇ ਯਾਰ ਸਾਨੂੰ ਸੋਚਣਾ ਪਊਗਾ ਵੀ ਇਹ ਇੰਨਾ ਦੁੱਧ ਕਿੱਥੋਂ ਆ ਰਿਹਾ। ਤੁਸੀਂ ਅੱਜ ਤੋਂ ਦਸ ਸਾਲ ਪਹਿਲਾਂ ਦੇਖ ਲਓ, ਆਪਾਂ ਗੱਲ ਕਰਦੇ ਹਾਂ ਇੱਕੋ, ਜਿਵੇਂ ਤੁਸੀਂ ਉਹ ਨਿਗਾਹ ਮਾਰੋ ਸ਼ਰਮਾ ਜੀ ਤੁਹਾਡੇ ਗੁਆਂਢ 'ਚ ਦਸ ਸਾਲ ਪੰਦਰਾਂ ਸਾਲ ਪਹਿਲਾਂ ਜੇ ਆਪਾਂ ਪਿੱਛੇ ਚਲੇ ਜਾਈਏ ਤਾਂ ਆਲੇ ਦੁਆਲੇ ਹਰੇਕ ਘਰ ਦੇ ਵਿੱਚ ਪਸ਼ੂ ਮੇਰਾ ਖਿਆਲ ਵੀ ਹੁੰਦੇ ਸੀਗੇ ਨੇੜੇ ਤੇੜੇ, ਜੇ ਦੋ ਘਰਾਂ 'ਚ ਨਹੀਂ ਤਾਂ ਚੌਥੇ 'ਚ ਹੁੰਦੇ ਸੀਗੇ।
ਹੂੰ।
ਜੇ ਵੀਹ ਸਾਲ ਪਹਿਲਾਂ ਦੀ ਗੱਲ ਲਾ ਲਈਏ ਅਪਰੋਕਸੀਮੇਟਲੀ, ਜਿਹੜਾ ਮੈਂ ਪ੍ਰੈਕਟੀਕਲੀ ਤੁਹਾਨੂੰ ਦੱਸਦਾ। ਤਾਂ ਹੁਣ ਕੀ ਆ ਵੀ ਉਹ ਸਾਰੇ ਪਸ਼ੂ ਤਾਂ ਹਟ ਗਏ, ਪਰਿਵਾਰ ਇੰਡੀਵਿਜੂਅਲ ਹੋ ਗਏ, ਦੁੱਧ ਦੀ ਖਪਤ ਤਾਂ ਵੱਧ ਗਈ ਨਾ। ਜੇ ਅਸੀਂ ਦੇਖਦੇ ਹਾਂ ਖਪਤ ਤਾਂ ਕਿੰਨੀ ਪਹਿਲਾਂ ਨਾਲੋਂ ਫਰਕ ਪੈ ਗਿਆ।
ਬਿਲਕੁਲ ਜੀ। ਹੂੰ, ਬਹੁਤ।
ਤੇ ਪਰ ਲੈ ਜਿੰਨਾ ਮਰਜ਼ੀ ਲਓ ਤੁਸੀਂ, ਆਲੇ ਦੁਆਲੇ ਪਿੰਡਾਂ 'ਚ ਵੀ ਤੁਸੀਂ ਦੇਖੋਗੇ, ਮੇਰਾ ਖਿਆਲ ਵੀ ਆਪਣੇ ਹੀ ਇੱਥੇ ਉੱਥੋਂ ਲਾ ਕੇ ਆਪਾਂ ਬੈਂਕ ਕੋਲੋਂ ਲਾ ਕੇ ਤਾਂ ਇੱਥੇ ਤੱਕ ਦੇਖੀਏ ਤਾਂ ਪੱਚੀ ਤੀਹ ਘਰ ਨੇ, ਤਾਂ ਜਿਹਦੇ 'ਚੋਂ ਪੰਦਰਾਂ ਘਰਾਂ ਦੇ ਵਿੱਚ ਪਸ਼ੂ ਹੁੰਦੇ ਸੀਗੇ।
ਜੀ। ਜੀ। ਬਿਲਕੁਲ ਜੀ।
ਹੁਣ ਪੰਦਰਾਂ 'ਚੋਂ ਇੱਕ ਵੀ ਘਰ ਦੇ ਵਿੱਚ ਪਸ਼ੂ ਨਹੀਂ ਹੈਗੇ, ਪਰ ਦੁੱਧ ਤਾਂ ਸਾਰੇ ਵਰਤਦੇ ਨੇ ਨਾ।
ਘਰ ਵੀ ਵੱਧ ਗਏ।
ਹਾਂ, ਘਰ ਵੱਧ ਗਏ। ਹੁਣ ਮੇਰੇ ਖਿਆਲ ਸੌ ਦੇ ਨੇੜੇ ਤੇੜੇ ਘਰ ਹੋ ਗਏ, ਇੱਕ ਵੀ ਘਰ 'ਚ ਪਸ਼ੂ ਨਹੀਂ। ਦੂਜੀ ਹਰੇਕ ਦੇ ਦੁੱਧ ਜਾਂ ਕਿਤੋਂ ਵੀ ਦੁੱਧ ਆ ਜਿਹੜਾ ਅਸੀਂ ਕੋਈ ਵੀ ਆ ਦੁੱਧ ਸਾਨੂੰ ਮਿਲ ਰਿਹਾ। ਉਹ ਤੋਂ ਬਾਅਦ ਜਿਵੇਂ ਫਰਜ਼ ਕਰ ਲਓ, ਮੈਂ ਤਾਂ ਇੱਦਾਂ ਇਹਦੀ ਉਦਾਹਰਣ ਦਿੰਦਾ ਹੁੰਦਾ ਵੀ ਸਾਡੇ ਕੋਲੇ ਦੁੱਧ ਆ ਪੰਜ ਕਿੱਲੋ ਦੁੱਧ ਆ, ਪੰਜ ਕਿੱਲੋ ਦੁੱਧ ਪਿਆ, ਮੈਨੂੰ ਪੰਜ ਕਿੱਲੋ ਦੁੱਧ ਚਾਹੀਦਾ ਵੀ ਮੈਂ ਦੁੱਧ ਵਰਤਣਾ, ਪੰਜ ਕਿੱਲੋ ਚਾਹ ਬਣਨੀ ਆ, ਦੁੱਧ ਪੀਣਾ ਜਾਂ ਕੁਛ ਵੀ ਹੋ ਗਿਆ। ਉਹ ਤੋਂ ਬਾਅਦ ਸੁਰਿੰਦਰ ਸਿੰਘ ਜੀ ਨੂੰ ਚਾਹੀਦਾ ਪੰਜ ਕਿੱਲੋ ਦਹੀਂ,
ਜੀ।
ਸ਼ਰਮਾ ਜੀ ਨੂੰ ਚਾਹੀਦਾ ਪੰਜ ਕਿੱਲੋ ਮੱਖਣ, ਕਾਲੇ ਨੂੰ ਚਾਹੀਦਾ ਪੰਜ ਕਿੱਲੋ ਪਨੀਰ।
ਜੀ।
ਦੁੱਧ ਪੰਜ ਕਿੱਲੋ ਹੀ ਆ। ਪੰਜ ਕਿੱਲੋ ਦੁੱਧ ਤੋਂ ਪੰਜ ਕਿੱਲੋ ਦੁੱਧ ਵੀ ਮੈਂ ਵਰਤਣਾ, ਪਨੀਰ ਵੀ ਚਾਹੀਦਾ, ਮੱਖਣ ਵੀ ਚਾਹੀਦਾ, ਦਹੀਂ ਵੀ ਚਾਹੀਦਾ।
ਦਹੀਂ ਵੀ।
ਦੁੱਧ ਪੰਜ ਕਿੱਲੋ ਹੀ ਆ, ਪ੍ਰੋਡਕਟ ਉਹਦੇ ਬਣੇ ਹੋਏ ਸਾਰੇ ਓਨੀ ਓਨੀ ਮਾਤਰਾ 'ਚ ਚਾਹੀਦੇ ਨੇ। ਤੁਹਾਨੂੰ ਜਵਾਬ ਨਹੀਂ ਮਿਲਣਾ ਮਾਰਕੀਟ 'ਚੋਂ। ਤੁਸੀਂ ਜਾਓਗੇ ਵੀ ਮੈਨੂੰ ਕੁਆਂਟਲ ਦੁੱਧ ਚਾਹੀਦਾ, ਉਹ ਕਹੂਗਾ ਜੀ ਚੱਕੋ ਦੁੱਧ ਕੁਆਂਟਲ।
ਮੈਨੂੰ ਕੁਆਂਟਲ ਪਨੀਰ ਚਾਹੀਦਾ, ਚੱਕੋ ਜੀ ਕੁਆਂਟਲ ਪਨੀਰ। ਮੈਨੂੰ ਕੁਆਂਟਲ ਦਹੀਂ ਚਾਹੀਦਾ, ਵਿਆਹ ਵਾਲਾ ਆ ਗਿਆ, ਉਹਨੇ ਕਹਿ ਦੇਣਾ ਤੁਹਾਨੂੰ, ਤੁਸੀਂ ਦੱਸੋ ਵੀ ਕਦੋਂ ਚਾਹੀਦਾ।
ਉਧਰੋਂ ਵਿਆਹ ਵਾਲਾ ਆ ਗਿਆ ਕੋਈ, ਹਾਂ, ਉਹਨੇ ਕਹਿਣਾ।
ਦੁੱਧ ਹੈਗਾ ਨਹੀਂ ਹੈਗਾ ਉਹਦਾ ਕੋਈ ਮਤਲਬ ਨਹੀਂ ਰਿਹਾ ਮਾਰਕੀਟ 'ਚ। ਮੈਂ ਹਰੇਕ ਬੰਦੇ ਦੇ ਬਾਰੇ ਨਹੀਂ ਇਹ ਗੱਲ ਕਰ ਰਿਹਾ, ਗੱਲ ਇਹ ਆ ਵੀ ਆਉਂਦਾ ਕਿੱਥੋਂ ਆ? ਇੰਨੀ ਜਿਹੜੀ ਪ੍ਰੋਡਕਟਿਵਿਟੀ ਘਟ ਗਈ ਆ, ਪ੍ਰੋਡਕਟ ਘਟ ਗਿਆ ਸਾਡੇ ਕੋਲੇ, ਪ੍ਰੋਡਕਸ਼ਨ ਘਟ ਗਈ ਆ, ਡਿਮਾਂਡ ਵੱਧ ਗਈ ਆ ਤੇ ਪੂਰੀ ਹੋ ਰਹੀ ਆ। ਉਹ ਤੋਂ ਬਾਅਦ ਆ ਗਈਆਂ ਕੰਪਨੀਆਂ ਦਾ ਬਿਜ਼ਨਸ ਦੇਖੋ ਤੁਸੀਂ ਵੱਧ ਰਿਹਾ, ਤਾਂ ਉਨਾ ਹੀ ਬਿਜ਼ਨਸ ਆ। ਹੁਣ ਇੱਕ ਨਵੀਂ ਕੰਪਨੀ ਜਿਹੜੀ ਪਹਿਲਾਂ ਉੱਧਰ ਚੱਲਦੀ ਸੀ, ਉਹਨਾਂ ਦਾ ਵੀ ਉਨਾ ਹੀ ਬਿਜ਼ਨਸ ਆ, ਉਹਨਾਂ ਨੂੰ ਵੀ ਦੁੱਧ ਚਾਹੀਦਾ, ਉਹਨਾਂ ਨੇ ਵੀ ਲੈ ਕੇ ਜਾਣਾ। ਫਿਰ ਇੰਡੀਵਿਜੂਅਲ ਜਿਹੜਾ ਅਸੀਂ ਲੈਂਦੇ ਹਾਂ, ਵਿਆਹਾਂ 'ਚ ਲੈਂਦੇ ਹਾਂ, ਉੱਥੇ ਵੀ ਦੁੱਧ ਵਰਤਿਆ ਜਾਂਦਾ। ਸੋ ਕਿਤੇ ਨਾ ਕਿਤੇ ਯਾਰ ਸਾਨੂੰ ਸੋਚਣਾ ਪਊਗਾ ਵੀ ਇਹ ਇੰਨਾ ਦੁੱਧ ਕਿੱਥੋਂ ਆ ਰਿਹਾ, ਕਿਵੇਂ ਹੋ ਰਿਹਾ। ਜਿਹੜੇ ਵਿਚਾਰੇ ਕੰਮ ਕਰਦੇ ਨੇ, ਮਿਹਨਤ ਕਰਦੇ ਨੇ, ਕਿਸਾਨ ਆ, ਉਹਨੂੰ ਦੁੱਧ ਦਾ ਮੁੱਲ ਨਹੀਂ ਮਿਲ ਰਿਹਾ, ਉਹਦਾ ਅਸਲੀ ਦੁੱਧ ਨਹੀਂ ਵਿਕ ਰਿਹਾ, ਉਹ ਰੁਲਦਾ ਫਿਰਦਾ। ਦੁੱਧ ਦਾ ਰੇਟ ਪੁੱਛੋ ਤੁਸੀਂ ਸੱਠ ਰੁਪਈਏ, ਪੰਜਾਹ ਰੁਪਈਏ, ਸੱਤਰ ਰੁਪਈਏ। ਜੇ ਤੁਸੀਂ ਸਹੀ ਦੁੱਧ ਦਾ ਮੁੱਲ ਲਾਉਂਦੇ ਹੋ ਤਾਂ ਮੇਰਾ ਖਿਆਲ ਆ ਵੀ ਡੇਢ ਸੌ ਰੁਪਏ ਵੀ ਦੁੱਧ ਦਾ ਰੇਟ ਘੱਟ ਆ, ਜਿੰਨੀ ਇਹਦੇ ਤੇ ਮਿਹਨਤ ਆਉਂਦੀ ਆ ਜਾਂ ਜਿੰਨਾ ਇਹਦੇ ਤੇ ਸਮਾਂ ਲੱਗਦਾ ਦੋਸਤੋ। ਸੋ ਇਹ ਚੀਜ਼ ਨੂੰ ਆਪਾਂ ਯਾਰ ਸਮਝਿਆ ਕਰੀਏ, ਜੇ ਕੋਈ ਸਹੀ ਚੀਜ਼ ਦਿੰਦਾ ਸਾਨੂੰ ਤਾਂ ਉਹਦੇ ਪੈਸੇ ਦਿਆ ਕਰੀਏ।
ਵਿਸ਼ਵ ਪ੍ਰਸਿੱਧ Vaid Shiv Kumar ਸੂਦ, ਸਾਨੀਪੁਰ ਰੋਡ, ਸਰਹਿੰਦ। ਵਧੇਰੇ ਜਾਣਕਾਰੀ ਲਈ ਕਾਲ ਕਰੋ ਨੜਿੰਨਵੇਂ ਇੱਕ ਚਾਰ ਚਾਰ ਅੱਸੀ ਅੱਠ ਸੱਤ ਸੱਤ, nine nine one five four eight zero eight seven seven।